ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕਿਸਾਨ ਆਗੂ ਨੇ ਨਾ, ਇਹ ਵੀ ਹੁਣ ਪੰਜਾਬ ਨੂੰ ਬਚਾਉਣ ਵਾਸਤੇ ਮਸੀਹੇ ਬਣ ਕੇ ਨਿਕਲੇ ਹੋਏ ਨੇ। ਮਤਲਬ ਹਰੇਕ ਮੁੱਦੇ ਤੇ ਧਰਨੇ ਲਾਵਾਂਗੇ, ਪੰਜਾਬ ਨੂੰ ਬਚਾਵਾਂਗੇ। ਪਰ ਪੰਜਾਬ ਦੇ ਲੋਕ ਭੀਖ ਮੰਗ ਕੇ ਖਾਣ, ਪੰਜਾਬ ਦੇ ਲੋਕ ਬੁਰਕੀ ਤੇ ਪਲਣ, ਆਪਣੀ ਮਿਹਨਤ ਕਰਕੇ ਨਾ ਖਾਣ। ਇਹ ਜਿਹੜੇ ਕਿਸਾਨ ਆਗੂ ਨੇ, ਮੈਂ ਤਾਂ ਵੈਸੇ ਦਲਾਲ ਸ਼ਬਦ ਘੜਿਆ ਹੋਇਆ ਵਧੀਆ ਟੇਸੇ ਦੇ ਨਾਲ, ਚੰਗੀ ਤਰ੍ਹਾਂ ਐਂ ਵਧੀਆ ਬਣਾ ਕੇ ਫਿੱਟ ਬਹਿੰਦਾ ਇਹਨਾਂ ਤੇ। ਜਿਹੜਾ ਸਰਕਾਰ ਵੱਲੋਂ ਬਿਜਲੀ ਸੋਧ ਬਿੱਲ ਪਾਸ ਕੀਤਾ ਗਿਆ ਸੀ, ਮਤਲਬ ਜਿਹੜੇ ਚਿੱਪ ਵਾਲੇ ਮੀਟਰ ਲਾਏ ਗਏ ਹੈ ਜਾਂ ਲਾਉਣੇ ਹੈ, ਹੁਣ ਉਹਦੇ ਵਿੱਚ ਕੀ ਹੋਣਾ ਹੈ, ਉਹ ਜਿਵੇਂ ਫੋਨ ਦੇ ਵਿੱਚ ਚਿੱਪ ਪੈਂਦੀ ਹੈ, ਇਦਾਂ ਉਹਦਾ ਕਨੈਕਸ਼ਨ ਹੋਣਾ ਹੈ ਤੇ ਰੀਚਾਰਜ ਹੀ ਹੋਣਾ ਉਹ, ਜਦੋਂ ਪੈਸੇ ਖਤਮ ਬਿਜਲੀ ਕੱਟੀ ਜਾਓ। ਤੇ ਹੁਣ ਇਹ ਕਹਿੰਦੇ ਵੀ ਜਿਹੜੇ ਉਹ ਮੀਟਰ ਨੇ ਸਾਰੇ ਲਾਹ ਦਿਓ ਜਿਹਦੇ ਲੱਗੇ ਨੇ, DC ਦਫ਼ਤਰ ਦੇ ਅੱਗੇ ਜਾ ਕੇ ਰੱਖ ਦਿਓ, ਅਸੀਂ ਧਰਨਾ ਲਾਵਾਂਗੇ 17, 18 ਦਸੰਬਰ ਨੂੰ DC ਦਫ਼ਤਰਾਂ ਅੱਗੇ। ਮਤਲਬ ਵੀ ਜੋ ਕੁਝ ਸਾਡੇ ਘਰ ਦੇ ਵਿੱਚ ਬਿੱਲ ਬੱਤੀ ਜਾਣੀ ਕਿ ਖਰਚਾ ਹੁੰਦਾ ਵੀ ਉਹ ਸਾਰਾ ਸਰਕਾਰ ਚੱਕੇ ਤੇ ਅਸੀਂ ਖੁੰਡਾਂ ਤੇ ਬਹਿ ਕੇ, ਸੱਥਾਂ ਵਿੱਚ ਬਹਿ ਕੇ ਤਾਂਸਾਂ ਕੁੱਟੀਏ, ਗੱਪਾਂ ਮਾਰੀਏ, ਡੱਕਾ ਨਾ ਤੋੜੀਏ, ਵੀ ਅਸੀਂ ਨਹੀਂ ਕੁਛ ਕਰਨਾ। ਤੇ ਹੁਣ ਇਹ ਕਹਿੰਦੇ ਸਾਰੇ ਮੀਟਰ ਲਾਹ ਕੇ ਜਿਹਦੇ ਲੱਗੇ ਨੇ ਚਿੱਪ ਵਾਲੇ ਮੀਟਰ ਵੀ DC ਦਫ਼ਤਰਾਂ ਦੇ ਸਾਹਮਣੇ ਰੱਖ ਦਿਓ, ਅਸੀਂ ਉੱਥੇ ਧਰਨਾ ਲਾਵਾਂਗੇ। ਕਿੰਨੇ ਕੁ ਲੋਕ ਸਹਿਮਤ ਹੈ? ਜੇ ਤੁਸੀਂ ਪਾਣੀ ਦੀ ਬਰਬਾਦੀ ਦੀ ਗੱਲ ਕਰਦੇ ਹੋ ਨਾ, ਜਿਨ੍ਹਾਂ ਘਰਾਂ ਵਿੱਚ ਸਬਮਰਸੀਬਲ ਮੋਟਰਾਂ ਲੱਗੀਆਂ ਨੇ, ਬਿੱਲ ਫ੍ਰੀ ਨੇ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਵੀ ਮੋਟਰ ਚਲਾ ਤੀ ਮੁੜ ਕੇ ਬੰਦ ਕਰਨੀ ਆ। ਨਾ, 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 ਕਿਹੜਾ ਬਿੱਲ ਆਉਣਾ, ਚੱਲੀ ਜਾਣ ਦਿਓ। ਤੇ ਜਦੋਂ ਬਿੱਲ ਲਾਗੂ ਹੋ ਗਏ, ਅਗਲਿਆਂ ਨੇ ਟਾਈਮ ਨੋਟ ਕਰਨਾ ਜਾਂ ਆਟੋਮੈਟਿਕ ਉਹ ਸਟਾਰਟਰ ਲਵਾਉਣਗੇ ਵੀ ਜਦੋਂ ਟੈਂਕੀ ਭਰ ਗਈ ਉਦੋਂ ਮੋਟਰ ਬੰਦ ਹੋ ਜੇ, ਕਿਉਂਕਿ ਪਤਾ ਬਿੱਲ ਆਊਗਾ। ਨਹੀਂ ਉਦਾਂ ਪਰਵਾਹ ਕੋਈ ਨਹੀਂ।
ਜਿਹਦੇ 10-10 ਪਸ਼ੂ ਰੱਖੇ ਆ, ਡੰਗਰ ਰੱਖੇ ਆ, ਮੱਝਾਂ ਰੱਖੀਆਂ ਨੇ, ਉਹ ਮੋਟਾ ਮੋਟਾ ਗੋਹਾ ਚੱਕ ਲੈਂਦੇ ਆ ਤੇ ਬਾਕੀ ਛੱਡ ਕੇ 1.5 ਇੰਚੀ ਪੈਪ ਸਭ ਨਾਲੀ 'ਚ ਜਾਂਦਾ, ਛੱਪੜਾਂ 'ਚ ਗੰਦ। ਯਾਨੀ ਕਿ ਉਹ ਕੰਮ ਰੋਕਣਾ ਨਹੀਂ। ਕਿੰਨਾ ਕੁ ਬਿੱਲ ਆਉਂਦਾ ਜੀ? ਜਿਹੜੇ ਲੋੜਵੰਦ ਲੋਕ ਨੇ ਉਹਨਾਂ ਲਈ 300 ਯੂਨਿਟ ਫ੍ਰੀ ਹੈ, ਪਰ ਸਾਰਿਆਂ ਲਈ ਨਹੀਂ ਹੋਣਾ ਚਾਹੀਦਾ। ਤੇ ਜਿਹੜੇ ਬੰਦੇ ਇਹ ਚਾਹੁੰਦੇ ਨੇ ਕਿ ਸਾਰਾ ਕੁਝ ਸਾਨੂੰ ਫ੍ਰੀ ਮਿਲੇ, ਬਸ ਇਹ ਮੰਨ ਲਿਓ ਵੀ ਤੁਸੀਂ ਉਹ ਸੋਚ ਦੇ ਮਾਲਕ ਹੋ ਵੀ ਤੁਸੀਂ ਇਹ ਚਾਹੁੰਦੇ ਹੋ ਵੀ 10 ਸਾਲ ਦੇ ਵਿੱਚ ਵਿੱਚ ਪੰਜਾਬ ਦਾ ਬੇੜਾ ਗਰਕ ਹੋ ਜੇ, ਤੁਸੀਂ ਇਹ ਚਾਹੁੰਦੇ ਹੋ। ਮਿਹਨਤ ਕਰਨ ਵਾਲਾ ਬੰਦਾ ਕਦੇ ਵੀ ਫ੍ਰੀ ਦਾ ਨਹੀਂ ਖਾਂਦਾ। ਚਲੋ ਮੈਂ ਇੱਕ ਦੋ ਉਦਾਹਰਣਾਂ ਦੇਣੀਆਂ ਨੇ, ਫਿਰ ਇਹਨਾਂ ਦੇ ਚਲੂਣੇ ਲੜਦੇ ਹੁੰਦੇ ਵੀ ਤੁਸੀਂ ਕੀ ਲੈਣਾ ਹੈ, ਸਰਕਾਰ ਦਾ ਪੈਸਾ ਹੈ, ਟੈਕਸ ਦਾ ਪੈਸਾ ਹੈ। ਟੈਕਸ ਦਾ ਪੈਸਾ ਇਕੱਲੇ ਬਿੱਲਾਂ ਵਾਸਤੇ ਨਹੀਂ, ਕਿੰਨੇ ਮਹਿਕਮੇ ਨੇ ਜਿੱਥੇ ਤਨਖਾਹਾਂ ਦੇਣੀਆਂ ਪੈਂਦੀਆਂ ਨੇ। ਸਰਕਾਰ ਕੋਲੇ ਕੋਈ ਮਸ਼ੀਨ ਨਹੀਂ ਲੱਗੀ ਹੋਈ ਨੋਟ ਛਾਪਣ ਵਾਲੀ ਵੀ ਛਾਪੀ ਚਲੋ ਧੜਾ ਧੜ, ਕੋਈ ਚੱਕਰ ਨਹੀਂ, ਇੱਦਾਂ ਨਹੀਂ ਹੁੰਦਾ। ਜਿਹੜੇ ਲੋਕਾਂ ਨੇ ਕੈਨੇਡਾ ਦੀ, ਅਮਰੀਕਾ ਦੀ, ਜਰਮਨ ਦੀ, ਆਸਟ੍ਰੇਲੀਆ ਦੀ, ਇੰਗਲੈਂਡ ਦੀ PR ਲਈ ਹੋਈ ਹੈ, ਉਹ ਦੱਸਿਓ ਵੀ ਉਹਨਾਂ ਕੰਟਰੀਆਂ ਵਿੱਚ ਸਰਕਾਰ ਵੱਲੋਂ ਕੋਈ ਤੁਹਾਨੂੰ ਫ੍ਰੀ ਮਿਲਦਾ ਕੁਛ? ਤੁਹਾਡੇ ਬਿੱਲ ਫ੍ਰੀ ਨੇ? ਤੁਹਾਨੂੰ ਕੀ ਫ੍ਰੀ ਮਿਲਦਾ ਇਹ ਦੱਸ ਦਿਓ ਉੱਥੇ। ਔਰ ਨਾਲ ਹੀ ਬੇਨਤੀ ਕਰਦਾ, ਕਿਸੇ ਵੀ ਮੁਲਕ ਦੇ ਵਿੱਚ ਫਸਲਾਂ ਤੇ MSP ਨਹੀਂ ਹੈਗੀ, ਪਰ ਇਹ ਰੌਲਾ ਸਾਡੇ ਮੁਲਕ ਵਿੱਚ ਪਾਇਆ ਜਾ ਰਿਹਾ। ਹੁਣ ਜਿਹੜੇ ਇਹ ਸਰਵਣ ਸਿੰਘ ਪੰਧੇਰ ਵਰਗੇ ਨੇ, ਮੈਂ ਦਲਾਲ ਕਿਉਂ ਕਹਿੰਦਾ ਹੁੰਦਾ, ਜਦੋਂ ਧਰਨਾ ਲੱਗੂਗਾ DC ਦਫ਼ਤਰ ਦੇ ਸਾਹਮਣੇ ਤਾਂ ਫਿਰ ਇਹਨਾਂ ਨੇ ਸੌਦਾ ਕਰਨਾ ਹੁੰਦਾ ਵੀ ਆਹ ਚੱਕੋ ਜੀ 2 ਕਰੋੜ ਰੁਪਏ, ਤੁਸੀਂ ਆਪਣੇ ਘਰ ਨੂੰ ਜਾਓ, ਚੁੱਪ ਕਰੋ, ਬਸ ਇੰਨੀ ਕਮਾਲ ਹੈ ਇਹਨਾਂ ਦੀ। ਪੰਜਾਬ ਦੇ ਉਹਨਾਂ ਲੋਕਾਂ ਨੂੰ ਬੇਨਤੀ ਹੈ ਵੀ ਜਿਹੜਾ ਬੰਦਾ 20-30 ਹਜ਼ਾਰ ਆਪਣੇ ਬੱਚਿਆਂ ਵਾਸਤੇ ਮਹੀਨੇ ਵਿੱਚ ਕਮਾ ਲੈਂਦਾ ਹੈ ਨਾ, ਜੇ ਉਹ 2000 ਬਿੱਲ ਭਰ ਦੂ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਇਹ ਜਿਹੜੇ ਹੱਡ ਨੇ ਨਾ, ਇਹ ਓਨਾ ਕੁ ਚਿਰ ਸਾਥ ਦੇਣਗੇ ਜਿੰਨਾ ਚਿਰ ਇਮਾਨਦਾਰੀ ਨਾਲ ਇਹਨਾਂ ਤੋਂ ਮਿਹਨਤ, ਜਾਂ ਕਹਿ ਲਈਏ ਇਹਨਾਂ ਨਾਲ ਹੱਡ ਤੋੜ ਕੇ ਮਿਹਨਤ ਕਰਦੇ ਰਹੋਗੇ।
ਤੇ ਨਹੀਂ ਤਾਂ ਫਿਰ ਇਹ ਫੁੱਲ ਚੁਗੇ ਜਾਂਦੇ ਹੁੰਦੇ ਬਾਅਦ ਵਿੱਚ। ਜਿਹੜਾ ਕੁਛ ਇਕੱਠਾ ਕੀਤਾ ਹੁੰਦਾ, ਕਿਸੇ ਨੇ ਕੋਈ ਬਹੁਤਾ ਨਾਂ ਨਹੀਂ ਕਰਨਾ। ਹੁਣ ਤਾਂ ਭੋਗ ਵੀ ਸੁੱਖ ਨਾਲ ਗੁਰਦੁਆਰੇ ਪਾਉਂਦੇ ਨੇ, ਭਾਂਡੇ ਮਾਂਜਣ ਦੀ ਫੈਸਿਲਿਟੀ ਹੈ ਜੀ ਉੱਥੇ, ਘਰ ਦੇ ਵਿੱਚ ਲੋੜ ਨਹੀਂ ਪਾਠ ਕਰਾਉਣ ਦੀ, ਪੱਖੇ ਕੂਲਰ ਲੱਗਿਆ ਜੀ ਉੱਥੇ, ਆਰਾਮ ਨਾਲ ਭੋਗ ਪਾਓ। ਤੇ ਉੱਥੇ 2 ਘੰਟਿਆਂ ਦਾ ਪ੍ਰੋਗਰਾਮ ਹੁੰਦਾ। 2 ਘੰਟਿਆਂ ਵਿੱਚ ਚਾਪਲੂਸੀ ਮਾੜੀ ਮੋਟੀ, ਟੱਬਰ ਪਿੱਟ ਕੇ ਬਹਿ ਜਾਂਦਾ, ਘਰ ਵਾਲੀ ਧਾਹਾਂ ਧੂਹਾਂ ਮਾਰ ਲੈਂਦੀ ਹੈ, ਤੇ ਸਾਡੇ ਬਾਬੇ ਪਾਠ ਕਰਕੇ, ਕੀਰਤਨ ਕਰਕੇ, ਗੱਪਾਂ ਗੁੱਪਾਂ ਮਾਰ ਕੇ, ਘੱਲੇ ਆਵੈ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕਾਂ ਅਨੁਸਾਰ ਅਰਦਾਸ ਕਰਕੇ, ਚਲੋ ਵੀ ਕੰਮ ਫਤਿਹ। ਉਹ ਤੋਂ ਬਾਅਦ ਕੋਈ ਨਹੀਂ ਪੁੱਛਦਾ। 9 ਮਹੀਨਿਆਂ ਬਾਅਦ ਫਿਰ ਗੁਰੂ ਸਾਹਿਬ ਪ੍ਰਕਾਸ਼ ਕਰਕੇ ਬਰਸੀ ਹੈ ਜੀ। ਚਲੋ ਜੇ ਕਿਸੇ ਦਾ ਰੋਣ ਨਹੀਂ ਆਉਂਦਾ, ਅੱਖਾਂ ਨੂੰ ਥੁੱਕ ਲਾ ਲਓ ਜਾਂ ਪਾਣੀ ਦੇ ਛਿੱਟੇ ਮਾਰ ਲਓ ਵੀ ਰੋ ਲਿਆ, ਰੋਂਦਾ ਸੀ ਇਹ, ਦੁੱਖ ਸੀ ਇਹਨੂੰ। ਇੰਨੀ ਕੁ ਜ਼ਿੰਦਗੀ ਹੈ, ਹੋਰ ਕੁਛ ਨਹੀਂ। ਇਹ ਫਰੀ ਦੀਆਂ ਜਿਹੜੀਆਂ ਬੁਰਕੀਆਂ ਨੇ, ਇਹ ਤੰਗ ਹੀ ਕਰਨਗੀਆਂ। ਜੇ ਅਸੀਂ ਚਾਹੁੰਦੇ ਹਾਂ ਨਾ ਵੀ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਤਾਂ ਫਿਰ ਇੰਨੇ ਹਰਾਮਖੋਰ ਨਾ ਬਣੀਏ, ਇਹਨਾਂ ਪਿੱਛੇ ਲੱਗ ਕੇ ਅਸੀਂ ਪੰਜਾਬ ਦਾ ਬੇੜਾ ਗਰਕ ਨਾ ਕਰੀਏ। ਇਹ ਕਾਰਪੋਰੇਟ ਘਰਾਣੇ ਨੇ ਜੀ, ਫਲਾਣੀਆਂ ਕੰਪਨੀਆਂ ਨੇ ਜੀ। ਪਹਿਲਾਂ ਇਹਨਾਂ ਨੇ ਨਾ ਦਿੱਲੀ ਅੰਦੋਲਨ ਦੇ ਵਿੱਚ ਹਜ਼ਾਰਾਂ ਕਰੋੜ ਦਾ ਤੇਲ ਮਚਾ ਤਾ, ਹਜ਼ਾਰਾਂ ਕਰੋੜ ਦਾ, ਤੇ ਬਸ ਜੈਕਾਰੇ ਛੱਡ ਕੇ ਵਾਪਸ ਆ ਗਏ, ਮਿਲ ਗਈ MSP। ਹੁਣ ਦੁਬਾਰੇ ਫੇਰ ਬੁੜਕੀ ਜਾਂਦੇ। ਹੁਣ ਉਧਰ ਤਾਂ ਕੋਈ ਦਾਲ ਗਲਦੀ ਨਹੀਂ, ਕਿਉਂਕਿ ਲੋਕਾਂ ਵੱਲੋਂ ਝੂਠਾ ਪੈ ਗਿਆ ਸਾਰਾ ਕੁਛ, ਲੋਕ ਯਕੀਨ ਨਹੀਂ ਕਰਦੇ। ਹੁਣ ਆਹ ਨਵੇਂ ਮੁੱਦੇ ਚੁੱਕਦੇ ਆ। ਹੁਣ ਇਹ ਮੁੱਦਾ ਮੀਟਰਾਂ ਦੇ, ਜਿਹੜੇ ਚਿੱਪ ਵਾਲੇ ਮੀਟਰ ਲੱਗੇ ਨੇ ਜਾਂ ਲੱਗਣੇ ਨੇ, ਵੀ ਉਹਨਾਂ ਦਾ ਵਿਰੋਧ ਕਰੋ। ਕੋਈ ਵਿਰੋਧ ਕਰਨ ਦੀ ਲੋੜ ਨਹੀਂ ਜੀ, ਲੱਗਣੇ ਚਾਹੀਦੇ ਨੇ ਜੇ ਕੰਟਰੋਲ ਕਰਨਾ। ਨਹੀਂ ਤਾਂ ਇੰਨੇ ਕੁ ਵਿਹਲੜ ਲੋਕ ਨੇ, ਇੱਕ ਘੋਲਗੀਆ ਕਲਾਂ ਤੁਹਾਨੂੰ ਪਤਾ ਹੋਣਾ, ਵਿਹਲੜਾਂ ਦਾ ਮੇਲਾ ਲੱਗਿਆ ਸੀ, ਦੋ ਬੰਦੇ ਜਿੱਤੇ ਸੀ ਉੱਥੇ। ਉੱਥੇ ਕਰਨਾ ਕੀ ਸੀ? ਵੀ ਬੈਠਣਾ ਸੀ। ਦੋ ਬੰਦੇ ਸਭ ਤੋਂ ਵੱਡੇ ਵਿਹਲੜ ਐਲਾਨੇ ਗਏ ਉੱਥੇ, ਇੱਕ ਨੂੰ 2500, ਪਤਾ ਨਹੀਂ 5500 ਇਨਾਮ ਦਿੱਤਾ ਸੀ, ਤੁਹਾਨੂੰ ਪਤਾ ਹੋਣਾ। ਸਭ ਤੋਂ ਵੱਡੇ ਵਿਹਲੜ ਉੱਥੇ ਐਲਾਨੇ ਗਏ। ਤੇ ਉਦਾਂ ਦੇ ਵਿਹਲੜ ਬਹੁਤ ਹੈ। ਇਹ ਜਿਹੜੀਆਂ ਕਰਤੂਤਾਂ ਕਿਸਾਨ ਜਥੇਬੰਦੀਆਂ ਵਾਲੇ ਕਰ ਰਹੇ ਨੇ ਨਾ, ਸਾਨੂੰ ਲੱਗਦਾ ਵੀ ਪਤਾ ਨਹੀਂ 2000 ਬਿੱਲ ਸਾਨੂੰ ਜੇ ਮਾਫ ਹੋ ਗਿਆ, ਪਤਾ ਨਹੀਂ ਅਸੀਂ ਕੀ ਜੱਗ ਜਿੱਤ ਲਿਆ। ਨਾ, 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 ਨਾ। ਇਹ ਤਾਂ ਤੁਸੀਂ ਇਹ ਕਹਿ ਲਓ ਵੀ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਮਿਹਨਤ ਤੋਂ ਦੂਰ ਕਰ ਰਹੇ ਹਾਂ। ਅਸੀਂ ਆਪਣੇ ਪਰਿਵਾਰ ਨੂੰ ਘੋਰੀ ਬਣਾ ਰਹੇ ਹਾਂ। ਅਸੀਂ ਫ੍ਰੀ ਦਾ ਖਾਣਾ ਆ, ਪਿੱਛੇ ਤੁਹਾਨੂੰ ਪਤਾ ਹੈ, ਭਿਖਾਰੀ ਸੜਕਾਂ ਤੇ, ਰੋਡਾਂ ਤੇ, ਗੱਡੀਆਂ ਵਿੱਚੋਂ ਮੰਗਦੇ ਨੇ, ਬੱਤੀਆਂ ਤੇ ਖੜ੍ਹੇ ਹੁੰਦੇ ਨੇ, ਵਿਰੋਧ ਕੀਤਾ ਗਿਆ ਸੀ।
ਤੇ ਫਿਰ ਅਸੀਂ ਕੀ ਆ? ਅਸੀਂ ਭਿਖਾਰੀ ਆ। ਜੇ ਉਹ ਰੁਪਈਆ ਰੁਪਈਆ ਮੰਗਦੇ ਆ ਤੇ ਅਸੀਂ 2-2 ਹਜ਼ਾਰ ਰੁਪਈਆ ਮੰਗਦੇ ਆ ਮਹੀਨੇ ਦਾ, 3-3 ਹਜ਼ਾਰ ਰੁਪਈਆ ਅਸੀਂ ਮਹੀਨੇ ਦਾ ਮੰਗਦੇ ਆ। ਗਰਮ ਪਾਣੀ ਨਾਲ ਨਹਾਉਣਾ ਆ ਅਸੀਂ, ਪਰ ਨਹਾਉਣਾ ਫ੍ਰੀ ਆ ਅਸੀਂ। ਗੀਜ਼ਰ ਲਾਉਣਾ ਆ ਅਸੀਂ, AC ਲਾਉਣਾ ਆ ਅਸੀਂ, ਪਰ ਪੈਸਾ ਨਾ ਸਾਨੂੰ ਦੇਣਾ ਪਵੇ। ਤੇ ਜਿਹੜਾ ਕੋਲਾ ਪੈਂਦਾ ਗ੍ਰਿਡਾਂ ਦੇ ਵਿੱਚ, ਹਜ਼ਾਰਾਂ ਮੁਲਾਜ਼ਮ ਨੇ, ਉਹਨਾਂ ਦੀ ਤਨਖਾਹ ਕਿੱਥੋਂ ਦੇਣੀ ਹੈ? ਇਹ ਗੱਲਾਂ ਕੌੜੀਆਂ ਨੇ। ਅਸੀਂ ਪੰਜਾਬ ਨੂੰ ਗਰਕ ਕਰਨ ਵਾਸਤੇ ਯੋਗਦਾਨ ਪਾ ਰਹੇ ਹਾਂ। ਜਿਹੜੇ ਇਹ ਗਲੱਕ ਨੇ ਨਾ ਜਥੇਬੰਦੀਆਂ ਵਾਲੇ, ਤੁਹਾਨੂੰ ਕੀ ਲੱਗਦਾ ਵੀ ਇਹ ਫ੍ਰੀ ਪੰਜਾਬ ਲਈ ਕੰਮ ਕਰਦੇ ਆ? ਇਹਨਾਂ ਦੇ ਗੱਡੀਆਂ ਤੇਲ ਕਿੱਥੋਂ ਪੈਂਦਾ? ਇਹਨਾਂ ਪ੍ਰਾਪਰਟੀਆਂ ਚੈੱਕ ਕਰਕੇ ਦੇਖੋ। ਮੈਂ ਬਹੁਤ ਵਾਰੀ ਕਿਹਾ, ਇਹ ਸਿਰੇ ਦੇ ਹਰਾਮਖੋਰ ਨੇ। ਇਹਨਾਂ ਪਿੱਛੇ ਲੱਗ ਕੇ ਨਾ ਪੰਜਾਬ ਦਾ ਬੇੜਾ ਗਰਕ ਕਰੋ। ਜੇ ਅਸੀਂ ਕਮਾਉਂਦੇ ਆ ਤਾਂ ਉਹਦੇ ਵਿੱਚ ਅਸੀਂ ਖਰਚੇ ਵੀ ਕਰਨੇ ਆ, ਅਸੀਂ ਨਾਲ ਨਹੀਂ ਲੈ ਕੇ ਜਾਣਾ। ਜੇ ਕੋਈ 20-30 ਲੱਖ ਰੁਪਈਆ ਇਕੱਠਾ ਕਰਕੇ ਆਪਣੇ ਪਰਿਵਾਰ ਲਈ ਛੱਡ ਜੂਗਾ ਨਾ, ਤੇ ਪਰਿਵਾਰ ਨੇ, ਮੈਂ ਪਹਿਲਾਂ ਵੀ ਕਿਹਾ, ਇੱਕ ਹਫ਼ਤੇ ਵਿੱਚ ਭੋਗ ਪਵਾ ਕੇ ਸਤਨਾਮ ਬੋਲ ਦੇਣਾ, ਮੁੜ ਕੇ ਨਹੀਂ ਕਿਸੇ ਨੇ ਚੇਤੇ ਕਰਨਾ। ਬਸ ਕੰਧ ਤੇ ਤਸਵੀਰ ਟੰਗੀ ਜਾਊ, ਆਹ ਤਸਵੀਰ ਕਿਹਦੀ ਹੈ? ਇਹ ਬੂਟਾ ਸਿੰਘ ਦੀ, ਆਹ ਕਿਹਦੀ ਹੈ? ਫਲਾਣੇ ਦੀ ਹੈ। ਬਸ ਤਸਵੀਰਾਂ ਦੇਖੀ ਚੱਲਿਓ। ਪਰ ਜਿਹੜੀ ਤੁਹਾਡੀ ਮਿਹਨਤ ਦੀ ਕਮਾਈ ਹੈ, ਉਹਨੂੰ ਆਪਣੀਆਂ ਲੋੜਾਂ ਲਈ ਜੇ ਵਰਤ ਲਈਏ ਤਾਂ ਚੰਗੇ ਰਵਾਂਗੇ। ਜਿਹੜੀਆਂ ਕੰਟਰੀਆਂ ਦੀਆਂ ਉਦਾਹਰਾਂ ਦਿੰਦੇ ਨਾ, ਸਾਡੇ ਨਾਲੋਂ 100 ਸਾਲ ਅੱਗੇ ਨੇ, ਉੱਥੇ ਕਾਨੂੰਨ ਵਿਵਸਥਾ ਵਧੀਆ ਹੈ, ਉੱਥੇ ਬਿਜਲੀ ਨਹੀਂ ਜਾਂਦੀ। ਉਹ ਤਾਂ ਨਹੀਂ ਜਾਂਦੀ, ਅਗਲੇ ਠੋਕ ਕੇ ਪੈਸੇ ਲੈਂਦੇ ਨੇ, ਤਾਂ ਨਹੀਂ ਜਾਂਦੀ। ਅਸੀਂ 24 ਘੰਟੇ ਬਿਜਲੀ ਭਾਲਦੇ ਹਾਂ, ਗ੍ਰਿਡ 'ਚ ਕੋਲਾ ਮੁੱਕਿਆ ਹੁੰਦਾ। ਜਦੋਂ ਪੁੱਛੋਗੇ, ਖਜ਼ਾਨਾ ਖਾਲੀ ਹੈ। ਤੇ ਭਾਰ ਕੀਹਤੇ ਪੈਣਾ? ਸਾਡੇ ਤੇ ਪੈਣਾ ਮੁੜ ਕੇ। ਇਹਨਾਂ ਦਾ ਕੁਝ ਨਹੀਂ ਜਾਣਾ। ਜੇ ਕੋਈ ਵਧੀਆ ਫੈਕਟਰੀ, ਵਧੀਆ ਕੰਪਨੀ ਪੰਜਾਬ ਵਿੱਚ ਆਉਂਦੀ ਹੈ ਨਾ, ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਇਹਨਾਂ ਨੇ ਪਹਿਲਾਂ ਵੀ ਬੇੜਾ ਗਰਕ ਕੀਤਾ। ਇੱਥੇ ਪ੍ਰਾਈਵੇਟ ਕੰਪਨੀਆਂ ਬਹੁਤ ਸੀ, ਇੰਡਸਟਰੀ ਬਹੁਤ ਸੀ ਇੱਥੇ। ਇਹਨਾਂ ਲੋਕਾਂ ਦੇ ਡਰ ਕਾਰਨ ਉਹ ਇੱਥੋਂ ਆਪਣਾ ਕਾਰੋਬਾਰ ਛੱਡ ਕੇ ਪੰਜਾਬ ਤੋਂ ਬਾਹਰ ਚਲੇ ਗਏ। ਦਿਹਾੜੀ ਵੱਲੋਂ ਲੋਕ ਇੱਥੇ ਤਰਸਦੇ ਸੀ। ਇਹਨਾਂ ਦੇ ਪਿੱਛੇ ਨਾ ਲੱਗੋ। ਕਿੰਨਾ ਕੁ ਬਿੱਲ ਆ? ਜਿਹੜਾ ਬੰਦਾ 25-30 ਹਜ਼ਾਰ ਮਹੀਨੇ ਦਾ ਕਮਾ ਰਿਹਾ, ਜੇ 2-3 ਹਜ਼ਾਰ ਬਿੱਲ ਭਰ ਦੂ, ਕੋਈ ਵੱਡੀ ਗੱਲ ਨਹੀਂ। ਭਰਨਾ ਪਊਗਾ, ਇਹ ਟਾਈਮ ਆਊਗਾ ਇੱਕ ਦਿਨ। ਜੇ ਇਦਾਂ ਹੀ ਰਿਹਾ ਨਾ, ਚੇਤੇ ਰੱਖਿਓ, ਹੁਣ ਤਾਂ ਤੁਸੀਂ ਇਕੱਲੇ ਬਿੱਲ ਨੂੰ ਰੋਂਦੇ ਹੋ, ਤੇ ਪਾਣੀ ਇਹਨਾਂ ਨੇ ਇੰਨਾ ਕੁ ਮੁਕਾ ਦੇਣਾ, ਖਤਮ ਕਰ ਦੇਣਾ ਤੁਹਾਨੂੰ। ਆਹ ਜਿਹੜੀ ਪਾਣੀ ਵਾਲੀ ਬੋਤਲ ਅੱਜ ਮਿਲਦੀ ਹੈ ਨਾ 15-20 ਰੁਪਈਆਂ ਦੀ, ਤੇ ਤਰਸਾਂਗੇ। ਇਹ ਖੁੱਲ੍ਹ ਕੌਣ ਦੇ ਰਿਹਾ?
ਇਹ ਸਰਕਾਰਾਂ, ਇਹ ਲੀਡਰ, ਇਹਨਾਂ ਤਾਂ ਵੋਟਾਂ ਚਾਹੀਦੀਆਂ ਨੇ। ਥੋੜ੍ਹਾ ਜਿਹਾ ਧਿਆਨ ਦਈਏ, ਇਹਨਾਂ ਹਰਾਮਖੋਰਾਂ ਪਿੱਛੇ ਲੱਗ ਕੇ ਐਵੇਂ ਨਾ ਧਰਨੇ ਤੇ ਵਗ ਜਾਇਆ ਕਰੋ। ਇਹ ਜਿਹੜੇ ਮੀਟਰ ਨੇ ਸਹੀ ਨੇ, ਜਿਹਦੇ ਘਰੇ ਲੱਗੂਗਾ ਨਾ, ਉਹ ਹਜ਼ਾਰ ਵਾਰੀ ਸੋਚੂ, ਮੈਂ ਲੋੜ ਤੋਂ ਵੱਧ ਬਿਜਲੀ ਨਾ ਵਾਲਾਂ, ਲੋੜ ਤੋਂ ਵੱਧ ਮੈਂ ਲੋਡ ਨਾ ਪਾਵਾਂ। ਅਗਲਾ ਹਜ਼ਾਰ ਵਾਰੀ ਸੋਚੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।